ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਲਖਵਿੰਦਰ ਸਿੰਘ। punjab ਦਾ ਸਭ ਨਾਲੋਂ ਮਹਿੰਗਾ toll plaza Ladowal toll plaza, Ludhiana ਦੇ ਨਾਲ ਲੱਗਦੇ ਲਾਡੋਵਾਲ ਟੋਲ ਪਲਾਜ਼ੇ ਰੇਟ ਜਿਹੜੇ ਵੱਧ ਚੁੱਕੇ ਨੇ। ਕਿੰਨੀ ਚਿਰ ਤੋਂ ਰੇਟ ਵਧੇ ਨੇ, ਕਿੰਨੇ ਰੇਟ ਵਧੇ ਨੇ, ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਣਾ ludhiana ਲਾਡੋਵਾਲ ਟੋਲ ਪਲਾਜ਼ੇ ਤਸਵੀਰਾਂ ਨੇ, ਜਿੱਥੇ ਕਿ ਨਵਾਂ ਚਾਰਜ ਜਿਹੜਾ ਲੱਗ ਚੁੱਕਿਆ ਵਾ। ਕਾਰ ਜੀਪ ਦਾ ਜਿਹੜਾ 220, ਪਹਿਲਾਂ 215 ਸੀ। ਪੂਰੀ ਗੱਲਬਾਤ ਕਰਾਂਗੇ ਸਰ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਜੇਤਰ ਸਿੰਘ।
ਹਾਂਜੀ।
ਸਰ, ਕਿੰਨੀ ਚਿਰ ਤੋਂ ਜਿਹੜੇ ਰੇਟ ਜਿਹੜੇ ਵਧੇ ਨੇ ਲਾਡੋਵਾਲ ਟੋਲ ਪਲਾਜ਼ਾ ਦੇ?
ਸਰ, ਇਹ ਰੇਟ ਪਹਿਲਾਂ 1 ਅਪ੍ਰੈਲ ਤੋਂ ਵਧਣੇ ਸੀਗੇ ਤੇ ਜੋ ਹੁਣ 2 ਜੂਨ ਨੂੰ ਵਧੇ ਨੇ ਜੀ। ਕਾਰ ਦਾ 215 ਰੁਪਏ ਸਿੰਗਲ ਸੀ, ਹੁਣ 220 ਰੁਪਏ ਸਿੰਗਲ ਹੋ ਗਿਆ ਜੀ।
ਕਾਰਨ ਕੀ ਹੈ, ਜਿਵੇਂ ਤੁਸੀਂ ਕਹਿੰਦੇ ਪਹਿਲਾਂ ਵਧਣੇ ਸੀ, ਇਲੈਕਸ਼ਨ ਕਰਕੇ ਜਾਂ ਲੇਟ ਹੋਏ ਜਾਂ ਕੀ?
ਇਲੈਕਸ਼ਨ ਕਰਕੇ ਲੇਟ ਹੋ ਗਈ ਤੇ ਐਨਐਚਏ ਨੂੰ ਦੱਸ ਸਕਦੀ, ਐਨਐਚਏ ਨੇ ਜੋ ਗਾਈਡਲਾਈਨ ਸਾਨੂੰ ਦਿੱਤੀ ਉਸ ਹਿਸਾਬ ਨਾਲ ਰੇਟ ਵਧਣੇ ਜੀ। ਜਦੋਂ ਉਹਨਾਂ ਵੱਲੋਂ ਆਰਡਰ ਹੋ ਗਏ ਉਦੋਂ ਵਧਾਉਣੇ ਆ। ਅਸੀਂ ਤਾਂ ਰੇਟ ਲਿਸਟ ਲਾਉਣੀ ਸੀ, ਲਾਤੀ।
ਇੱਕ ਵਾਰ ਤੁਸੀਂ ਰੇਟ ਲਿਸਟ ਜਰਾ ਆਪਣੇ ਪੜ੍ਹ ਕੇ ਜਿਹੜਾ ਸੁਣਾ ਦਿਓ, ਰੇਟ ਕਿਹੜੇ ਕਿਹੜੇ ਰੇਟ ਕਿੰਨੇ ਸੀਗੇ ਪਹਿਲਾਂ, ਕਿੰਨੇ ਸੀ ਹੁਣ ਕਿੰਨੇ?
ਇਹ ਸਰ ਜਿੱਦਾਂ ਕਾਰ ਦਾ 215 ਰੁਪਏ ਸੀ, 220 ਰੁਪਏ ਹੋ ਗਿਆ ਜੀ ਤੇ ਅਪ ਡਾਊਨ 330 ਰੁਪਏ ਹੋ ਗਏ। ਇੱਦਾਂ ਹਰੇਕ ਦੇ ਵਿੱਚ 5% ਦਾ ਵਾਧਾ ਕੀਤਾ ਗਿਆ ਜੀ। 355 ਰੁਪਏ ਐਲਸੀਬੀ ਦਾ ਹੋ ਗਿਆ ਜੀ, 745 ਰੁਪਏ ਬੱਸ ਟਰੱਕ ਦਾ ਹੋ ਗਿਆ ਜੀ। ਜਿਹੜਾ ਹੈਵੀ ਵਹੀਕਲ ਸੀ 1425 ਦਾ ਹੋ ਗਿਆ ਜੀ। ਇੱਦਾਂ ਹੀ ਅਪ ਡਾਊਨ ਦੇ ਰੇਟ ਵੀ ਹੈਗੇ ਨੇ ਸਰ।
ਹੋਰ ਵੀ ਅਧਿਕਾਰੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਰ, ਜਿਹੜਾ ਰੇਟ ਜਿਹੜੇ ਵਧੇ ਨੇ, ਇਹ ਮਤਲਬ ਜਿਹੜੇ ਪਾਸ ਹੁੰਦੇ ਨੇ, ਪਾਸ ਜਿਹੜੇ ਲੋਕ ਪਾਸ ਬਣਾ ਕੇ ਜਾਂਦੇ, ਉਹਨਾਂ 'ਚ ਵੀ ਰੇਟ ਵਧਾਏ ਗਏ ਨੇ?
ਹਾਂਜੀ, ਉਹਨਾਂ 'ਚ ਵੀ ਵਧੇ ਰੇਟ ਜੀ। ਪਹਿਲਾਂ 330 ਸੀਗਾ ਜੀ, ਹੁਣ 340 ਹੋ ਗਿਆ ਜੀ।
ਕਿੰਨੇ ਰੇਟ? 340 ਹੋ ਗਏ।
ਹਾਂਜੀ।
ਕੀ ਲੱਗਦਾ ਕਿ ਲੋਕਾਂ ਦੀ ਜੇਬ 'ਤੇ ਅਸਰ ਨਹੀਂ ਪਵੇਗਾ ਜਿਸ ਦੇ ਹਿਸਾਬ ਨਾਲ ਰੇਟ ਵਧ ਰਹੇ?
ਬਿਲਕੁਲ ਸਰ, ਅਸਰ ਤਾਂ ਪਵੇਗਾ ਜੀ, ਬਟ ਹੁਣ ਕੀ ਕਰੀਏ, ਅਸੀਂ ਵੀ ਮਜਬੂਰ ਹਾਂ ਜੀ। ਜਿਵੇਂ ਸਾਨੂੰ ਉੱਪਰੋਂ ਇਹਨਾਂ ਨੇ ਗਾਈਡਲਾਈਨਸ ਦਿੱਤੀਆਂ ਤੇ ਸਾਨੂੰ ਉਸ ਅਕੋਰਡਿੰਗ ਸਾਨੂੰ ਮੰਨਣਾ ਪੈਣਾ ਜੀ।
ਅੱਛਾ, ਜੇ ਰੇਟਾਂ ਦੀ ਗੱਲ ਕਰੀਏ, ਲਾਡੋਵਾਲ ਟੋਲ ਪਲਾਜ਼ੇ ਰੇਟਾਂ ਦੀ ਗੱਲ ਕਰੀਏ, ਕਿੰਨੀ ਚਿਰ 'ਚੋਂ ਜਿਹੜੇ ਰੇਟ ਵਧੇ ਨੇ, ਕਿੰਨਾ ਟਾਈਮ 'ਚ ਜਿਹੜੇ ਵਧੇ ਨੇ?
ਪਿਛਲੇ ਸਾਲ ਸਰ ਦੋ ਵਾਰ ਵਧੇ ਸੀਗੇ ਜੀ, ਇਸ ਵਾਰ ਇਲੈਕਸ਼ਨ ਹੋਣ ਕਰਕੇ ਥੋੜ੍ਹਾ ਲੇਟ ਹੋ ਗਏ ਤੇ ਇੱਕ ਵਾਰ ਹੀ ਵਧੇ ਆ ਜੀ। ਬਾਕੀ ਅੱਗੇ ਕੁਛ ਕਹਿ ਨਹੀਂ ਸਕਦੇ ਜੀ। ਹਾਂਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਿਹੜਾ ਕਿ ਪਾਸ ਦੇ ਵਿੱਚ ਵੀ ਜਿਹੜਾ ਵਾਧਾ ਕੀਤਾ ਗਿਆ। ਤਸਵੀਰਾਂ ਤੁਹਾਨੂੰ ਲਾਡੋਵਾਲ ਟੋਲ ਪਲਾਜ਼ਾ ਦਿਖਾ ਰਹੇ ਹਾਂ। ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਗੱਲਬਾਤ ਹੋ ਸਕੀ, ਕਿਉਂਕਿ ਇੱਥੇ ਗੱਡੀਆਂ ਬਹੁਤ ਘੱਟ ਰੁਕਦੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਨਾਲ ਕਿ ਲੋਕਾਂ ਤੇ ਕਿੰਨਾ ਕੁ ਜਿਹੜਾ ਅਸਰ ਪੈ ਰਿਹਾ। ਲਾਡੋਵਾਲ ਟੋਲ ਪਲਾਜ਼ਾ punjab ਦਾ ਜਿਹੜਾ ਸਭ ਨਾਲੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਆ, ਰੇਟ ਜਿਹਦੇ ਕਿ ਵਧੇ ਨੇ। ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਕਿੰਨਾ ਕੁ ਜਿਹੜਾ ਉਹਨਾਂ ਦੇ ਜੇਬ ਤੇ ਜਿਹੜਾ ਅਸਰ ਪਵੇਗਾ, ਕਿਉਂਕਿ ਲੋਕ ਇੱਥੇ ਆਉਂਦੇ ਨੇ ਡੇਲੀ ਦੇ, ਇੱਥੇ ਲੋਕ ਜਿਹੜੇ ਗੁਜ਼ਰਦੇ ਇੱਥੋਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਬਿਲਕੁਲ, ਲੋਕ ਜਿਹੜੇ ਕਿ ਇੱਥੇ ਗੱਲਬਾਤ ਨਹੀਂ ਕਰਨ ਨੂੰ ਤਿਆਰ, ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਕਿ ਲਾਡੋਵਾਲ ਟੋਲ ਪਲਾਜ਼ਾ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਲੋਕਾਂ ਨਾਲ ਵੀ ਲੋਕਾਂ ਦਾ ਕੀ ਕਹਿਣਾ ਆ। ਸਰ, ਲਾਡੋਵਾਲ ਟੋਲ ਪਲਾਜ਼ਾ ਰੇਟ ਜਿਹੜੇ ਵੱਧ ਚੁੱਕੇ ਨੇ, ਕੀ ਕਹਿਣਾ? ਮੈਂ ਕਿਹਾ ਰੇਟ ਵੱਧ ਚੁੱਕੇ ਨੇ ਸਰ।
ਆਹ ਦੇਖੋ ਜੀ, ਮੇਨਟੇਨੈਂਸ ਹੈ ਨਹੀਂ, ਸੜਕਾਂ ਫਟੀਆਂ ਟੁੱਟੀਆਂ ਪਈਆਂ ਹੈਗੀਆਂ ਨੇ ਤੇ ਕੋਈ ਮੇਨਟੇਨੈਂਸ ਹੈ ਨਹੀਂ, ਇਹ ਘਟਾਉਣੇ ਚਾਹੀਦੇ ਇਹਨਾਂ ਨੂੰ।
ਅੱਛਾ ਜੀ। ਹਾਂ ਹਾਂ। ਅੱਛਾ, ਕੀ ਲੱਗਦਾ ਜੇਬ ਤੇ ਕਿੰਨਾ ਕੁ ਅਸਰ ਪਵੇਗਾ?
ਤੇ ਵੀਰ ਜੀ, ਫਰਕ ਤਾਂ ਹੈਗਾ ਹੀ ਹੈ। ਦੇਖੋ, ਦਿਨ ਦੇ ਦਿਨ ਚ ਕਿੰਨੀ ਵਾਰੀ ਜਾਣਾ, ਰੋਜ਼ ਜਾਣਾ, ਉਹਨੂੰ ਫਰਕ ਤਾਂ ਹੈਗਾ ਹੀ ਹੈ। ਘਟਾਣੇ।
ਅੱਛਾ, ਕਹਿੰਦੇ ਸਾਲ ਦੇ ਵਿੱਚ ਕਹਿੰਦੇ ਤਿੰਨ ਵਾਰ ਰੇਟ ਵੱਧ ਚੁੱਕੇ ਆ।
ਹਾਂ, ਇਹ ਨਹੀਂ ਹੋਣਾ ਚਾਹੀਦਾ।
ਇਲੈਕਸ਼ਨਾਂ ਤੋਂ ਬਾਅਦ ਹੀ ਜਿਹੜੇ ਕਿ ਰੇਟ ਵਧਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਨਹੀਂ ਵਧਾਉਣੇ ਚਾਹੀਦੇ, ਨਹੀਂ ਵਧਾਉਣੇ ਚਾਹੀਦੇ। ਸੰਗਤ ਦੇ ਨਾਲ ਚੱਲਣਾ ਆਪਾਂ ਤਾਂ, ਦੇਖੋ ਪਬਲਿਕ ਦਾ ਫਾਇਦਾ ਹੋਣਾ ਚਾਹੀਦਾ।
ਠੀਕ।
Thank you.
ਬਿਲਕੁਲ ਜੀ। ਸੋ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਦਾ ਵੀ ਕਹਿਣਾ ਕਿ ਰੇਟ ਜਿਹੜੇ ਨਹੀਂ ਵਧਣੇ ਚਾਹੀਦੇ ਸੀ, ਕਿਉਂਕਿ ਉਹਨਾਂ ਦੀ ਜੇਬ ਤੇ ਜਿਹੜਾ ਅਸਰ ਪੈ ਰਿਹਾ। ਤੁਹਾਨੂੰ ਇੱਕ ਵਾਰ ਦੁਬਾਰਾ ਦੱਸ ਦੇਣਾ, ludhiana ਦਾ ਨਾਂ ਲੱਗਦੇ punjab ਦਾ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ, ਜਿਹੜੇ ਕਿ ਰੇਟਾਂ ਦੇ ਵਿੱਚ 5% ਜਿਹੜਾ ਕਿ ਵਾਧਾ ਕੀਤਾ ਗਿਆ। ludhiana ਤੋਂ ਲਖਵਿੰਦਰ ਸਿੰਘ, dainiksavera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।